ਪਿਛਲੇ ਦਿਨੀ ਛੇੜੀਕੋੜ ਰਵਿਦਾ ਸਾਧੂ ਸੰਪਰਦਾਇ ਸੋਸਾਇਟੀ ਪੰਜਾਬ ਦੇ ਪ੍ਰਧਾਨ ਤੇ ਡੇਰਾ ਭਰੋ ਮੁਜਾਰਾ ਦੇ ਮੌਜੂਦਾ ਗੱਦੀ ਨਿਸ਼ੀਣ 108 ਸੰਤ ਕੁਲਵੰਤ ਨਾਮ ਭਰੋ ਮੁਜਾਰਾ ਜੀ ਨੂੰ ਧਮਕੀ ਦੇਣ ਵਾਲੇ ਖਿਲਾਫ ਕਾਰਵਾਈ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਡੇਰੇ ਵਿਖੇ ਇਕੱਠੀਆਂ ਹੋਈਆਂ ਸਨ ਅਤੇ ਵੱਡੇ ਸੰਘਰਸ਼ ਦੀ ਚੇਤਾਵਨੀ ਦਿੱਤੀ ਸੀ ਜਿਸ ਦੌਰਾਨ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਵੱਲੋਂ ਸੰਤਾ ਮਹਾਪੁਰਸ਼ਾ ਸੰਗਤ ਅਤੇ ਵੱਖ-ਵੱਖ ਜਥੇਬੰਦੀਆਂ ਨੂੰ ਭਰੋਸਾ ਦਿੱਤਾ ਗਿਆ ਸੀ ਕਿ ਬੋਟਾ ਤੋਂ ਬਾਅਦ ਦੋਸ਼ੀ ਵਿਅਕਤੀ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਭਰੋਸੇ ਤਹਿਤ ਅੱਜ ਥਾਣਾ ਬਹਿਰਾਮ ਵਿਖੇ ਸੰਤਾ ਮਹਾਪੁਰਸ਼ਾ ਨੂੰ ਧਮਕੀ ਦੇਣ ਵਾਲੇ ਖਿਲਾਫ ਬਣਦੀਆਂ ਧਰਾਮਾ ਤਹਿਤ ਪਰਚਾ ਦਰਜ ਕਰ ਦਿੱਤਾ ਗਿਆ ਹੈ ਸਾਥੀਆਂ ਸਮੇਤ ਥਾਣੇ ਪਹੁੰਚੇ ਗੁਰੂ ਰਵੀਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰ ਇਹ ਸਭ ਪਰ ਜਾਣਕਾਰੀ ਦਿੱਤੀ ਉੱਥੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਇਹ ਸਭ ਵਿੱਚ ਸ਼ਾਮਲ ਬਾਕੀ ਦੋਸ਼ਾਂ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੈ ਗੁਰਦੇਵ ਹਨ ਗੁਰਦੇਵ ਜੈ ਭੀਮ ਜੈ ਪਾਤ ਜੈ ਵਾਲਮੀਕੀ ਹਰਨ ਵਾਲਮੀਕੀ ਸੋ ਜੋ ਵਿਵਾਦ 108 ਸੰਤ ਕੁਲਵੰਤਰਾਮ ਰਮਜਰੇ ਸ਼੍ਰੀ ਗੁਰਦਾਰ ਸਾਧੂ ਸੰਪੰਦ ਸੈਕਟੀ ਦੇ ਜੋ ਪੰਜਾਬ ਪ੍ਰਧਾਨ ਹਨ ਉਹਨਾਂ ਨੂੰ ਕਿਸੇ ਅਣਜਾਣ ਵਿਅਕਤੀ ਨੇ ਫੋਨ ਦੇ ਉੱਪਰ ਜਿਹੜਾ ਜਾਨੋਂ ਮਾਰ ਦੀਆਂ ਧਮਕੀਆਂ ਅਤੇ ਜਿਹੜਾ ਜਾਤੀਸ਼ੂ ਸ਼ਬਦ ਬੋਲੇ ਸੀਗੇ ਉਸ ਨੂੰ ਲੈ ਕੇ ਜਿਹੜਾ ਆ ਥਾਣਾ ਬਹਿਰਾਵ ਦੇ ਥਾਣੇ ਵਿੱਚ ਇਕੱਠੇ ਹੋਏ ਅਤੇ ਜਿਹੜਾ ਇੱਕ ਨੈਸ਼ਨਲ ਹਾਈਵੇ ਬੰਦ ਕਰਨ ਦੀ ਜਿਹੜੀ ਕਾਰਜਕਿਰਤੀ ਕੀਤੀ ਸੀ ਉਸ ਸੰਤਾ ਦੇ ਦੇਲੇ ਵਿੱਚ ਜਿਹੜਾ ਬੜੀ ਵੱਡੀ ਮਾਤਰਾ ਦੇ ਉੱਪਰ ਜਿਹੜਾ ਲੋਕਾਂ ਦਾ ਇਕੱਠ ਵੀ ਹੋਇਆ ਅਤੇ ਸਾਰੀਆਂ ਜਥੇਬੰਦੀਆਂ ਸਿੱਖ ਜਥੇਬੰਦੀਆਂ ਹੰਗ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਅਤੇ ਸਮੂਹ ਜਿਹੜੀਆਂ ਬਜਦਾਸ਼ ਯਰ ਸੁਆਜ ਬਾਦਮੀ ਸੁਆਜ ਜਥੇਬੰਦੀਆਂ ਬਾਬਾ ਸਾਹਿਬ ਮੀਰਗੋ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਅਤੇ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਜਿਹੜੀ ਇਲੈਕਸ਼ਨ ਆ ਇੱਕ ਦਿਰੀ ਨੂੰ ਇਲੈਕਸ਼ਨ ਤੋਂ ਬਾਅਦ ਜਿਹੜਾ ਦੋ ਤਿੰਨ ਨੂੰ ਅਸੀਂ ਪਰਚਾ ਜਿਹੜਾ ਉਹ ਦਰਜ ਕਰਦਾਂਗੇ। ਸੋ ਅੱਜ ਥਾਣਾ ਬਹਿਰਾਮ ਦੇ ਵਿੱਚ ਸਾਰੇ ਸਾਥੀ ਇਕੱਠੇ ਹੋਏ ਆ। ਸੋ ਜਿਹੜੀ ਐਫਆਈਆਰ ਦੀ ਕਾਪੀ ਆ ਜੋ ਪ੍ਰਸ਼ਾਸਨ ਨੇ ਕਿਹਾ ਸੀ ਵੀ ਦੋ ਤਿੰਨ ਦੇ ਦਾਂਗੇ 33 ਨੰਬਰ ਐਫਆਈਆਰ ਜੋ 295 ਐਸਆਈ ਐਕਟ ਤੇ 506 ਦੀ ਧਾਰਾ ਜਿਹੜੀ ਆ ਉਸ ਵਿਅਕਤੀ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਗਿਆ ਸੋ ਅਸੀਂ ਜਿਹੜਾ ਪ੍ਰਸ਼ਾਸਨ ਤੋਂ ਅਸੀਂ ਚਾਹੁੰਦੇ ਆ ਵੀ ਉਹਨਾਂ ਵੱਲੋਂ ਜਲਦੀ ਸਮੇਂ ਦੇ ਵਿੱਚ ਜਿਹੜਾ ਇਸ ਬੰਦੇ ਬਿਗਿਆਫਰ ਕੀਤਾ ਜਾਵੇ ਤਾਂ ਜੋ ਜਿਹੜੇ ਸਾਡੇ ਬਹਾਪੁਰਸ਼ਾਂ ਨੂੰ ਜਿਨ੍ਹਾਂ ਨੇ ਇਨਜਾਸਿਚਾਤ ਬੋਲੇ ਆ ਅਸੀਂ ਜਨੋਮਾਈ ਦਾ ਫਿਰਤੀਆ ਉਹਨਾਂ ਨੂੰ ਰੈਟ ਕਰਕੇ ਬਦਲ ਨਾ ਸਕੀਏ ਵੀ ਉਰੇ ਪਿੱਛੇ ਜਿਹੜੀ ਆ ਕਿਸ ਬੰਦੇ ਦੀ ਜਿਹੜੀ ਸਾਥੀ ਆ ਸਾਰੇ ਤੈਹ ਤੱਕ ਜਾ ਕੇ ਜਿਹੜਾ ਵੱਡੀ ਜਿਹੜੇ ਪਿੱਛੇ ਦੇ ਵੀ ਹੋਰ ਵੀ ਜਿਹੜੇ ਬੰਦੇ ਆ ਉਹਨਾਂ ਦਾ ਨਾਮ ਵੀ ਇਸ ਪਰਚੇ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ ਉਹ ਮੈਂ ਜਿੰਨੇ ਸਾਥੀਆਂ ਨੇ ਸੰਘਰਸ਼ ਵਿੱਚ ਡੇਰੇ ਪਰ ਰੁਕਿਆ ਦੇ ਸਾਰੇ ਸਾਥੀ ਕੱਟੇ ਹੋਏ ਮੈਂ ਸਾਰੇ ਤੈਹ ਤੱਕ ਤੁਹਾਨੂੰ ਦੱਸਦਾ ਇਦਾਂ ਹੀ ਆਪਾਂ ਰਲ ਮਿਲ ਕੇ ਜਿਹੜਾ ਆ ਸਮਾਜਾਂ ਦੇ ਸਨਮਾਨ ਚ ਆਪਣੇ ਸਮਾਜ ਦੇ ਸਨਮਾਨ ਚ ਅਫੇ ਜਿਹੜਾ-ਜਿਹੜਾ ਵੀ ਕਿਤੇ ਤੁਹਾਡੇ ਰਹਿਵਰਾਂ ਦੇ ਉੱਪਰ ਈਕਾ ਟਿੱਪਣੀ ਕਰੂੰਗਾ ਉਹਨਾਂ ਨੂੰ ਸਾਰਿਆਂ ਜਿੱਥੇ ਬੰਦੀਆਂ ਇਕੱਠੀਆਂ ਹੋ ਗਈਆਂ ਤੇ ਮੂੰਹ ਤੋਂ ਈ ਬਾਤ ਦੂਗੀਆਂ ਸਾਰਿਆਂ ਨੂੰ ਇੱਥੇ ਅੱਜ ਸਾਡੇ ਘਾੜੇ ਘਰਾਂ ਦੇ ਵਿੱਚ ਐਫਐਲ ਡੈਰੀ ਆ ਸਾਰੇ ਸਾਥੀਆਂ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਫਾਟਾ